ਪਰ ਇਹ ਰੀਆ ਸ਼ਰਾਰਤਾਂ ਇਦਾਂ ਹੁੰਦੀਆਂ ਸੀ ਜਦੋਂ ਇਹਨੇ ਲੇਟੀ ਉਹਨਾਂ ਤੇ ਭਾਂਡੇ ਰੱਖ ਦਿੰਦੇ ਸੀ ਥੱਲੇ ਭਾਂਡੇ ਖੜਕਦੇ ਸੀ ਉਹ ਜੇ ਬਹੁਤ ਖੁਸ਼ ਹੁੰਦੀ ਸੀ ਉਹ ਇਹਨਾਂ ਚੀਜ਼ਾਂ 'ਚ ਖੁਸ਼ ਹੁੰਦੀ ਸੀ ਤਾਂ ਆਵਾਜ਼ ਆਉਂਦੀ ਸੀ ਆਪਣੇ ਆਪ ਰਸਤੇ ਬੰਦੇ ਜਾਂਦੇ ਆ ਮਤਲਬ ਜੇ ਤੁਸੀਂ ਸੋਚ ਲਿਆ ਬਸ ਕਰਨਾ ਤੇ ਫਿਰ ਉਹ ਆਪਣੇ ਆਪ ਬੰਦਾ ਉਸ ਪਾਸੇ ਤੁਰਿਆ ਜਾਂਦਾ ਅੱਜ ਕੱਲ੍ਹ ਦੀ ਇਸ ਦੁਨੀਆ ਦੇ ਵਿੱਚ ਕਿਸੇ ਦੇ ਕੋਲ ਵੀ ਅਜਿਹਾ ਟਾਈਮ ਨਹੀਂ ਹੈ ਕਿ ਉਹ ਕਿਸੇ ਦੇ ਲਈ ਆਪਣਾ ਕੀਮਤੀ ਸਮਾਂ ਕੱਟ ਸਕੇ ਪਰ ਅੱਜ ਤੁਹਾਨੂੰ ਜੋ ਸਟੋਰੀ ਕਹਿ ਲੋ ਜਾਂ ਫਿਰ ਇੱਕ ਮਾਤਾ ਪਿਤਾ ਦਾ ਪਿਆਰ ਕਹਿ ਲੋ ਉਹ ਦਿਖਾਵਾਂਗੇ ਤੁਸੀਂ ਵੀ ਉਸ ਸੀਨ ਨੂੰ ਸੁਣ ਕੇ ਹੈਰਾਨ ਹੋ ਜਾਓਗੇ ਸਭ ਕੁਝ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਐ ਵੈਸੇ ਤਾਂ ਸ਼ਬਦ ਇਹ ਵਰਤਣਾ ਨਹੀਂ ਚਾਹੀਦਾ ਹੈ ਪਰ ਫਿਰ ਵੀ ਕਿਉਂਕਿ ਲੋਕ ਇਸ ਚੀਜ਼ ਨੂੰ ਹੀ ਜਿਹੜਾ ਹੈਗਾ ਹੈ ਸੁਣ ਕੇ ਪ੍ਰਿਫਰ ਕਰਦੇ ਨੇ ਇੱਕ ਬਲਾਈਂਡ ਲੜਕੀ ਨੂੰ ਕਿਵੇਂ ਉਸ ਦਾ ਪਰਿਵਾਰ ਸੰਭਾਲਦਾ ਹੈ ਤੇ ਕਿਵੇਂ ਉਸ ਦੀ ਗ੍ਰੈਜੂਏਸ਼ਨ ਕਰਾਉਂਦਾ ਹੈ ਸ਼ੁਰੂਆਤ ਤੋਂ ਅੰਤ ਤੱਕ ਤੁਹਾਨੂੰ ਸਫਰ ਜਿਹੜਾ ਹੈ ਉਹ ਪੂਰਾ ਪਰ ਅਸੀਂ ਦੱਸਾਂਗੇ ਪਹਿਲੀ ਕਲਾਸ ਤੋਂ ਲੈ ਕੇ ਗ੍ਰੈਜੂਏਟ ਤੱਕ ਮਾਤਾ ਪਿਤਾ ਨੇ ਕਿਵੇਂ ਸਾਥ ਦਿੱਤਾ ਅਤੇ ਕਿਵੇਂ ਉਸ ਨੂੰ ਜਿਹੜਾ ਹੈ ਉਹ ਲਾਟ ਲਿਆ ਉਹ ਸਾਰਾ ਕੁਝ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਪੂਰਾ ਪਰਿਵਾਰ ਸਾਡੇ ਨਾਲ ਹੈ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਸਾਰਿਆਂ ਦਾ ਸਵਾਗਤ ਹੈ ਜੀ ਸ਼ੁਕਰੀਆ ਸਮਾਦਨ ਦੇ ਲਈ ਪਹਿਲਾਂ ਤਾਂ ਤੁਹਾਡਾ ਬਹੁਤ ਸੱਚ ਕਾਲ ਜੀ ਅੱਛਾ ਬੜਾ ਜਦੋਂ ਇਹ ਚੀਜ਼ ਸੁਣੀਦਾ ਹੈ ਕਿ ਪਰਿਵਾਰ ਨੇ ਇਸ ਤਰੀਕੇ ਦਾ ਸਾਥ ਦਿੱਤਾ ਕਿ ਬੇਟੀ ਨੂੰ ਉਸ ਮਕਾਮ ਤੇ ਪਹੁੰਚਾਇਆ ਜਾਂ ਫਿਰ ਬੇਟੀ ਨੇ ਇਸ ਤਰੀਕੇ ਦਾ ਨਾਮ ਰੋਸ਼ਨ ਕੀਤਾ ਜੋ ਸੁਣ ਕੇ ਲੋਕ ਹੈਰਾਨ ਹੋ ਜਾਂਦੇ ਨੇ ਮੈਂ ਬਹੁਤ ਜਦੋਂ ਸੁਣਿਆ ਇਹ ਚੀਜ਼ ਤੇ ਬੜਾ ਇੰਟਰਸਟਿੰਗ ਲੱਗਾ ਕਿ ਬਈ ਕਿੰਨਿਆ ਕਿਸ ਤਰੀਕੇ ਦੇ ਨਾਲ ਮਦਰ ਫਾਦਰ ਜਿਹੜਾ ਉਹ ਕਰਦੇ ਨੇ ਜਾਂ ਫਿਰ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਤੁਸੀਂ ਪੜ੍ਹਾਈ ਕਰਾਇਆ ਸਾਰਾ ਕੁਝ ਇਹ ਸਿਲਸਿਲਾ ਕਿਵੇਂ ਸ਼ੁਰੂ ਹੋਇਆ ਕਿਵੇਂ ਤੁਸੀਂ ਪਹਿਲੀ ਕਲਾਸ ਤੋਂ ਲੈ ਕੇ ਗ੍ਰੈਜੂਏਸ਼ਨ ਤੱਕ ਸਾਥ ਦਿੱਤਾ ਹੈਗਾ ਥੋੜਾ ਦੱਸਣ ਦੀ ਕੋਸ਼ਿਸ਼ ਫਰਸਟ ਤੋਂ ਮੈਨੂੰ ਜਦੋਂ ਸ਼ੁਰੂ ਕੀਤਾ ਮੇਅਰਵਰਲ ਸਕੂਲ ਤੋਂ ਹੀ ਕੀਤਾ ਸੀਗਾ ਪਹਿਲੇ ਡੀਪੀਐਸ ਜਾਂਦੀ ਸੀ ਪ੍ਰੈਪ ਦੇ ਵਿੱਚ ਉਦੋਂ ਮੈਂ ਨਾਲ ਹੀ ਜਾਂਦੀ ਸੀ ਇਹਦੇ ਬੱਸ ਤੇ ਜਾਣਾ ਬੱਸ ਤੇ ਆਣਾ ਇਹਦੇ ਨਾਲ ਹੀ ਤੇ ਉਸ ਤੋਂ ਬਾਅਦ ਜਦੋਂ ਇੱਥੇ ਮੇਅਰਵਲ ਸ਼ੁਰੂ ਕੀਤਾ ਫੇਰ ਰੈਗੂਲਰ ਜਾਣਾ ਸ਼ੁਰੂ ਹੋ ਗਿਆ ਨੂੰ ਛਾੜਦਾ ਆਈਦਾ ਸੀ ਫੇ ਲੈ ਆਈਦਾ ਸੀ ਕਲਾਸ 'ਚ ਬਿਠਾ ਕੇ ਜਿਵੇਂ ਫਿਰ ਹੋਲੀ-ਵਲੀ ਬੱਸ ਤੇ ਸ਼ੁਰੂ ਕਰ ਦਿੱਤਾ ਤੇ ਜਦੋਂ ਥੋੜਾ ਬੇਟਾ ਵੱਡਾ ਹੋਇਆ ਫਿਰ ਉਹਨੇ ਵੀ ਨਾਲ ਜਿਵੇਂ ਤੇ ਜਾਣਾ ਸ਼ੁਰੂ ਕਰ ਦਿੱਤਾ ਥੋੜੀ ਹੈਲਪ ਉਹਦੇ ਨਾਲ ਵੀ ਹੋ ਗਈ ਬਾਕੀ ਸਕੂਲ ਦੇ ਸਟਾਫ ਨੇ ਬੜੀ ਸਪੋਰਟ ਕੀਤੀ ਕਿ ਕੋਈ ਪ੍ਰੋਬਲਮ ਨਹੀਂ ਆਈ ਕਿ ਤੀ ਅੱਦਾ ਜਦੋਂ ਆਂਦੀ ਸੀ ਠੀਕ ਐ ਐਗਜ਼ਾਮਸ ਹੁੰਦੇ ਸੀ ਮੈਂ ਜਾਂਦੀ ਸੀ ਕਿ ਨਾਲ ਸਾਰਾ ਕੁਝ ਕਰਦੀ ਸੀ ਪਰ ਬਾਕੀ ਪੜਨ ਚ ਤਾਂ ਫਿਰ ਇਹ ਠੀਕ ਸੀਗੀ ਵੈਸੇ ਹੀ ਪੜਾਈ ਚ ਤਾਂ ਇੰਟੈਲੀਜੈਂਟ ਹੀ ਸੀਗੀ ਗ੍ਰੈਬ ਕਰ ਲੈਂਦੀ ਸੀ ਛੇਤੀ ਕੋਈ ਪ੍ਰੋਬਲਮ ਆਈ ਨਹੀਂ ਦਾ ਕਿ ਇੱਕ ਲੈਪਟਾਪ ਤੇ ਲਿਖ ਦਿੱਤਾ ਕਦੇ ਇਹਨੂੰ ਰਿਕਾਰਡ ਕਰ ਦਿੱਤਾ ਹੂੰ ਇਦਾਂ ਚੱਲਦਾ ਰਿਹਾ ਹੌਲੀ-ਹੌਲੀ ਮੇਨ ਕਲਾਸੇਸ ਵੱਡੀਆਂ ਕਲਾਸੇਸ ਜਾ ਕੇ ਥੋੜਾ ਸਿਲੇਬਸ ਜ਼ਿਆਦਾ ਹੋ ਜਾਂਦਾ ਸੀ ਉਹਦੇ ਵਿੱਚ ਥੋੜੀ ਜਿਹੀ ਮੁਸ਼ਕਿਲ ਆਂਦੀ ਸੀ ਫਿਰ ਉਹਦਾ ਮੈਥਸ ਜਿਵੇਂ ਡ੍ਰੌਪ ਕਰਕੇ ਔਰ ਜਗ੍ਹਾ ਤੇ 뮤직 ਲੈਤਾ ਸੀ ਐਨਓ ਹੂੰ ਔਰ 7th 8th ਆਨਵਰਡਸ ਉਹਦੇ ਵਿੱਚ ਫਿਰ ਮਿਸ 뮤직 ਵੀ ਕਰਦੀ ਰਹੀ ਨਾਲ ਵਿਚਾਰਤ ਵੀ ਕੀਤੀ ਇਦਾਂ ਹੀ ਚੱਲਦਾ ਰਿਹਾ 10 ਤੱਕ ਮੇਅਰਵਰਲਡ ਕਰਕੇ ਫਿਰ ਪਲੱਸ 1 ਪਲੱਸ 2 ਕੈਂਬ੍ਰਿਜ ਦੇ ਵਿੱਚ ਫਿਰ ਗ੍ਰੈਜੂਏਸ਼ਨ ਇੱਥੋਂ ਆ ਕੇ ਕੀਤੀ ਕਾਲਜ ਅੱਛਾ ਇਹ ਪੂਰਾ سلسلہ ਤੁਸੀਂ ਇਹਨਾਂ ਦੇ ਨਾਲ ਜਿਹੜਾ ਹੈਗਾ ਉਹ ਚੱਲਦੇ ਰਹੇ ਪਹਿਲੀ ਕਲਾਸ ਤੋਂ ਲੈ ਕੇ ਹੁਣ ਤੱਕ ਦਾ ਜੋ ਤੁਹਾਡਾ ਸਫਰ ਰਿਹਾ ਇਹਨਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਨੂੰ ਮੈਨੇਜ ਕਰਦੇ ਰਹੇ ਜਿਸ ਤਰੀਕੇ ਦੇ ਨਾਲ ਇਹਨਾਂ ਦੀ ਪੜਾਈ ਦੇ ਵਿੱਚ ਹੈਲਪ ਕਰਦੇ ਰਹੇ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਚੀਜ਼ ਹੋਇਆ ਸਾਰਾ ਕੁਝ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਜਿਸ ਤਰੀਕੇ ਦੇ ਨਾਲ ਪੜਾਉਣਾ ਇੱਕ ਸਪੈਸ਼ਲ ਹੁੰਦਾ ਹੈ ਉਹ ਚੀਜ਼ ਉਹ ਕਿਵੇਂ ਪੋਸੀਬਲ ਸਪੈਸ਼ਲ ਪਹਿਲੇ ਤਾਂ ਬਰੇਲ ਜਲਦੀ ਸੀ ਇਹਨਾਂ ਨੂੰ ਸ਼ੁਰੂ ਕਰਾਈ ਪਹਿਲੇ ਮੈਂ ਆਪ ਸਿੱਖੀ ਬਰੇਲ ਫਿਰ ਇਹਨੂੰ ਵੀ ਕਰਾਈ ਪਰ ਬਰੇਲ ਫੇ ਹੌਲੀ ਹੌਲੀ ਆਊਡੇਟਡ ਜਿਵੇਂ ਹੋ ਗਈ ਫਿਰ ਸੌਫਟਵੇਅਰ ਆ ਗਏ ਫਿਰ ਹੌਲੀ ਹੌਲੀ ਇਹਨੂੰ ਲੈਪਟਾਪ ਤੇ ਸ਼ੁਰੂ ਕਰਾ ਦਿੱਤਾ ਸੌਫਟਵੇਅਰ ਦੇ ਨਾਲ ਕੋਰਸੇਸ ਕਰਾਏ ਇੱਕ ਦੋ ਇਹਨੂੰ ਕੰਪਿਊਟਰ ਦੇ ਜਿਵੇਂ ਨਾਲ ਨਾਲ ਇੱਥੇ ਕਾਲਜ ਦੇ ਵਿੱਚ ਹੁੰਦੇ ਸੀਗੇ ਲਾਈਨਸ ਵਾਸਤੇ ਸਪੈਸ਼ਲੀ ਉਹ ਕਰਵਾਏ ਨਾਲ ਆਪ ਵੀ ਕਿਤੇ ਤੇ ਫਿਰ ਹੌਲੀ ਹੌਲੀ ਫੋਨ ਦੇ ਵਿੱਚ ਵੀ ਸਾਰਾ ਕੁਝ ਆ ਗਿਆ ਫੋਨ ਦੇ ਵਿੱਚ ਵੀ ਸਾਰਾ ਰਿਕਾਰਡ ਕਰਕੇ ਤੇ ਫੋਨ ਦੇ ਵਿੱਚ ਇਹਦਾ ਸੌਫਟਵੇਅਰ ਚੱਲਦਾ ਫਿਰ ਕੋਈ ਦਿੱਕਤ ਆਈ ਨਹੀਂ ਇਦਾਂ ਕੋ ਚੱਲਦਾ ਰਿਹਾ ਹੌਲੀ ਹੌਲੀ ਕੁਝ ਨਾ ਕੁਝ ਰਾਹ ਨਿਕਲਦੇ ਹੀ ਗਏ ਨੇ ਚਟਕੇ ਨਹੀਂ ਕਿਤੇ ਅੱਛਾ ਮਤਲਬ ਕਿਸੇ ਜਗ੍ਹਾ ਦੇ ਉੱਤੇ ਅਜੀਹਾ ਨਹੀਂ ਲੱਗਿਆ ਕਿ ਭਈ ਅਸੀਂ ਹੁਣ ਫਸ ਗਏ ਆ ਪ੍ਰੋਪਰ ਤਰੀਕੇ ਦੇ ਨਾਲ ਰਹਿ ਕੇ ਸਾਸਤਾ ਚੱਲਦਾ ਰਿਹਾ ਨਹੀਂ ਜੇ ਵਾਇਗਰ ਨੇ ਦਾਤ ਦਿੱਤੀ ਹੈ ਤਾਂ ਉਹਦੇ ਵਾਸਤੇ ਰਸਤੇ ਵੀ ਆਪੇ ਨਿਕਲੀ ਗਏ ਨੇ ਹੌਲੀ ਹੌਲੀ ਕੋਈ ਦਿੱਕਤ ਨਹੀਂ ਜਰੂਰ ਜਾਨਣਾ ਜਰੂਰ ਚਾਹੂੰਗਾ ਬਚਪਨ ਦੇ ਵਿੱਚ ਬੱਚਾ ਸ਼ਰਾਰਤੀ ਵੀ ਹੁੰਦਾ ਹੈ ਬੱਚੇ ਦੇ ਮਨ ਦੇ ਵਿੱਚ ਕਈ ਸਵਾਲ ਉੱਠਦੇ ਨੇ ਕਈ ਚੀਜ਼ ਕਿਉਂਕਿ ਜਿਹੜੀ ਉਮਰ ਹੁੰਦੀ ਹੈ ਛੋਟੀ ਉਸ ਵਕਤ ਬੱਚਾ ਖੇਡਦਾ ਹੁੰਦਾ ਹੈ ਪੜ੍ਹਾਈ ਵੱਲ ਘੱਟ ਧਿਆਨ ਹੁੰਦਾ ਹੈ ਉਸ ਈ ਨੂੰ ਤੁਸੀਂ ਕਿਵੇਂ ਜਿਹੜਾ ਹੈ ਉਹ ਕਨਵਰਟ ਕੀਤਾ ਕਿ ਇਹ ਉਦੋਂ ਖੇਡਦੇ ਸੀਗੇ ਉਸ ਤਰੀਕੇ ਦੇ ਨਾਲ ਜਾਂ ਫਿਰ ਮौज-ਮਸਤੀਆਂ ਸੀਗੀਆਂ ਉਸ ਤਰੀਕੇ ਦੇ ਨਹੀਂ ਨਹੀਂ ਖੇਡਦੀ ਸੀ ਐਦਾਂ ਦਾ ਹੁੰਦਾ ਕਿ ਕੱਲ ਦੇਖਣ ਚ ਤੇ ਨਾ ਦੇਖਣ ਚ ਫਰਕ ਤਾਂ ਬਹੁਤ ਹੈ ਕਿ ਬੱਚਾ ਦੇਖ ਕੇ ਬਹੁਤ ਕੋਈ ਸ਼ਰਾਰਤ ਕਰਦਾ ਪਰ ਇਹਦੀ ਸ਼ਰਾਰਤ ਐਦਾਂ ਦੀਆਂ ਹੁੰਦੀਆਂ ਸੀ ਜਦੋਂ ਇਹਨੇ ਲੇਟੀ ਉਹਨਾਂ ਤੇ ਭਾਂਡੇ ਰੱਖ ਦਿੰਦੇ ਸੀ ਥੱਲੇ ਭਾਂਡੇ ਖੜਕਦੇ ਸੀ ਉਹ ਜੇ ਬਹੁਤ ਖੁਸ਼ ਹੁੰਦੀ ਸੀ ਅੱਛਾ ਜਾਂ ਕਰੀ ਨਿਊਜ਼ਪੇਪਰ ਰੱਖ ਦੇਣਾ ਪੈਰਾਂ ਥੱਲੇ ਜਦੋਂ ਪੈਰ ਮਾਰਨੇ ਤੇ ਉਹ ਚ ਬੜੀ ਖੁਸ਼ ਹੁੰਦੀ ਸੀ ਉਹ ਇਹਨਾਂ ਚੀਜ਼ਾਂ ਚ ਖੁਸ਼ ਨਹੀਂ ਸੀ ਤੋਂ ਆਵਾਜ਼ ਆਉਂਦੀ ਸੀ कि ਜਿਵੇਂ ਅਸੀਂ ਜੇ ਇਹਨੂੰ ਆਵਾਜ਼ ਮਾਰਨੀ ਤੇ ਇਹਨੇ ਬੜਾ ਖਿੜਕੇ ਹੱਸਣਾ ਹੂੰ ਅੱਛਾ ਮੀਨਸ ਜਿੱਦਾਂ ਸੀਗਾ ਕਿ ਜਦੋਂ ਇਹ ਹੋਈ ਸੀਗੀ ਉਦੋਂ ਐ ਸਵਾ ਮਹੀਨਾ ਤੱਕ ਅਸੀਂ ਉੱਥੇ ਲੁਧਿਆਣਾਈ ਸੀਗੀ ਡੀ ਐਮ ਸੀ ਘਰ ਵੀ ਆ ਕੇ ਜਿਵੇਂ ਇਹਨੂੰ ਕੋਈ ਨਹੀਂ ਚੁੱਕ ਸਕਦਾ ਸੀ ਘਰ ਆ ਕੇ ਵੀ ਲਾਊਡ ਨਹੀਂ ਸੀ ਸਾਨੂੰ 2 ਮਹੀਨੇ ਇਹਨੂੰ ਕਿਸੇ ਨੂੰ ਚੁੱਕਣਾ ਅੱਛਾ ਸਿਰਫ ਮੇਰੇ ਕੋਲ ਹੀ ਰਹਿੰਦੀ ਸੀ ਅੱਛਾ ਮੇਂ ਜਿਵੇਂ ਇੱਕ ਕਮਰੇ ਚ ਮੈਂ ਸੀ ਇਹ ਸੀ ਹੀਟਰ ਲੱਗੇ ਹੁੰਦੇ ਸੀ ਤੇ ਕਮਰਾ ਬੰਦ ਹੁੰਦਾ ਸੀ ਕੋਈ ਐਂਟਰ ਵੀ ਜਨੇ ਕਰਨਾ ਨਾ ਜਿਵੇਂ ਕੋਈ ਮੱਥਾ ਟੇਕਣ ਆਂਦਾ ਹੈ ਉਹ ਸਾਫ਼ ਸੀ ਚੁੱਪਲ ਬਾਹਰ ਲਾ ਕੇ ਆਣਾ ਤੇ ਦੇਖ ਲੋ ਹਾਂ ਠੀਕ ਹੈ ਬਸ ਇੰਨਾ ਕੋ ਹੁੰਦਾ ਸੀ ਅੱਛਾ ਫਿਰ ਤੁਸੀਂ ਕਿਵੇਂ ਮਤਲਬ ਪਹਿਲੀ ਕਲਾਸ ਜਦੋਂ ਸ਼ੁਰੂ ਹੁੰਦੀ ਹੈ ਜਾਂ ਫਿਰ ਪੜਾਈ ਜਦੋਂ سلسلہ ਸ਼ੁਰੂ ਹੁੰਦਾ ਹੈ ਉਹ ਕਿਵੇਂ ਤੁਸੀਂ ਸਟਾਰਟ ਕਿਵੇਂ ਕਰਾਇਆ ਬੱਚੇ ਨੂੰ ਹੁੰਦਾ ਹੈ ਕਈ ਚੀਜ਼ਾਂ ਜਿਹੜਾ ਦੇਖ ਕੇ ਜੋ ਚੀਜ਼ ਕਰ ਲੈਂਦਾ ਉਹ ਸੁਣ ਕੇ ਕਾਫੀ ਵਾਰੀ ਜਿਹੜਾ ਹੈਗਾ ਮੁਸ਼ਕਿਲ ਹੈ ਉਸ ਚੀਜ਼ ਨੂੰ ਤੁਸੀਂ ਕਿਵੇਂ ਪੋਸੀਬਲ ਕੀਤਾ ਕਿਸ ਤਰੀਕੇ ਦੇ ਨਾਲ ਸ਼ੁਰੂਆਤ ਕਿਵੇਂ ਹੋਈ ਜਿਵੇਂ ਪੰਜਾਬ ਵਿੱਚ ਫਰੂਟਸ ਸਿਖਾਉਂਦੇ ਨੇ ਉਹ ਆਰਟੀਫੀਸ਼ੀਅਲ ਲਿਆ ਆ ਕੇ ਉਹਨਾਂ ਹਰ ਇੱਕ ਚੀਜ਼ ਦਿਖਾਈ ਤੇ ਬਾਕੀ ਇਹਦੇ ਪਾਪਾ ਪ੍ਰੈਕਟੀਕਲ ਕੰਮ ਸਾਰਾ ਉਹੀ ਕਰਦੇ ਸੀਗੇ ਸਮਝਾਣਾ ਉਹਨੂੰ ਕਿੱਦਾਂ ਸਮਝਾਣਾ ਹੈ ਜਾਂ ਕਿਤੇ ਲੈ ਕੇ ਗਏ ਆ ਹੱਥ ਲਾ ਕੇ ਹਰ ਇੱਕ ਚੀਜ਼ ਨੂੰ ਦਿਖਾਣਾ ਇਹ ਕੰਮ ਉਹਨਾਂ ਦਾ ਹੀ ਹੁੰਦਾ ਸੀ ਅੱਛਾ ਮੇਰਾ ਸਿਰਫ ਕੰਮ ਹੁੰਦਾ ਸੀ ਇਹਨੂੰ ਪੜਾਉਣਾ ਮੈਂ ਤੁਹਾਡੇ ਤੱਕ ਬਾਅਦ ਫਿਰ ਹੁਣ ਰੁਕ ਜਾਓ ਮੈਂ ਤੁਹਾਡੇ ਤੱਕ ਹੁਣਾਂ ਪਰ ਸਰ ਦੇ ਨਾਲ ਜ਼ਰੂਰ ਗੱਲਬਾਤ ਕਰੂੰਗਾ ਅੱਛਾ ਇਹ ਕਿਵੇਂ ਮਤਲਬ ਪੋਸੀਬਲ ਕੀਤਾ ਕਿ ਭਈ ਸਾਰੀ ਚੀਜ਼ਾਂ ਪਤਾ ਲੱਗਣ ਕਿ ਇਹ ਸੇਵ ਹੈ ਇਹ ਉਹ ਚੀਜ਼ ਹੈ ਇਹ ਉਹ ਚੀਜ਼ ਹੈ ਉਸ ਚੀਜ਼ ਨੂੰ ਤੁਸੀਂ ਕਿਵੇਂ ਪੋਸੀਬਲ ਕੀਤਾ ਐਜ਼ ਅ ਫਾਦਰ possible ਤਾਂ ਇੰਨਾ ਵੀ ਘਰ ਫਰੂਟ ਸਾਰੇ ਹੁੰਦੇ ਆ ਹਰ ਚੀਜ਼ ਆਪਣੇ ਕੋਲ ਹੁੰਦੀ ਆ ਅਸੀਂ ਦੇਖ ਕੇ ਜਦਾਂ ਫੜ ਲੈਨੇ ਆ ਉਹ ਮੈਂ ਇਹਨੂੰ ਟੱਚ ਐਂਡ ਫੀਲ ਕਰਾਣੀ ਸੀਗੀ ਮੇਰਾ ਮਕਸਦ ਇਹ ਹੁੰਦਾ ਸੀ ਵੀ ਜਿਹੜੀ ਚੀਜ਼ ਦੂਰ ਵੀ ਪਈ ਆ ਅਸੀਂ ਦੇਖ ਲੈਨੇ ਆ ਉਹ ਇਹਨੂੰ ਮੈਂ ਕੋਸ਼ਿਸ਼ ਹੁੰਦੀ ਸੀ ਵੀ ਉਹਦਾ ਮਾਡਲ ਬਣਾ ਕੇ ਉਹਦੀ ਕੋਈ ਚੀਜ਼ ਛੋਟੀ ਕਰਕੇ ਉਹਨੂੰ ਦਿਖਾਣੀ ਵੀ ਆ ਇਦਾਂ ਅਸੀਂ ਕਾਰ 'ਚ ਜਾਣਾ ਤੇ ਇਹਨੂੰ ਮੈਂ ਹਵਾ ਫੀਲ ਕਰਾਣੀ ਵੀ ਅਸੀਂ ਇੰਨੀ ਸਪੀਡ ਤੇ ਜਾ ਰਹੇ ਆਂ ਇਨੂੰ ਸ਼ੀਸ਼ੇ ਚੋਂ ਬਾਹਰ ਕੱਢ ਕੇ ਇਹਨੂੰ ਹੱਥ ਬਾਹਰ ਕੱਢ ਦੇਣਾ ਵੀ ਆਹ 10 ਦੀ ਸਪੀਡ ਹੈ ਇੰਨੀ ਆਵਾ ਆ ਰਹੀ ਹੈ ਫਿਰ ਜਦੋਂ ਸਕੂਟਰ ਤੇ ਇਹਨੂੰ ਕੋਸ਼ਿਸ਼ ਹੁੰਦੀ ਸੀ ਵੀ ਸਕੂਟਰ ਤੇ ਲੱਗੇ ਜਾਏ ਤੇ ਉਦੋਂ ਇਹਨੂੰ ਸਾਰਾ ਟ੍ਰੈਫਿਕ ਦਾ ਦੱਸਣਾ ਵੀ ਲੈਫਟ ਹੈਂਡ ਸਾਈਡ ਤੋਂ ਟ੍ਰੈਫਿਕ ਆ ਰਿਹਾ ਰਾਈਟ ਤੋਂ ਆ ਰਿਹਾ ਇੱਧਰ ਹੈ ਕਾਰ ਖੜੀ ਹੈ ਬੱਸ ਹੈ ਟਰੱਕੇ ਦੀ ਆਵਾਜ਼ ਇੱਧਰ ਦੀ ਹੈ ਇਹ ਸਾਈਕਲ ਦੀ ਆਵਾਜ਼ ਹੈ ਮਤਲਬ ਹਰ ਚੀਜ਼ ਇਹਨੂੰ ਮਤਲਬ ਅੱਖਾਂ ਮਤਲਬ ਇੰਨੀਆਂ ਬਣ ਕੇ ਨੂੰ ਦੱਸਿਆ ਸਾਰਾ ਕੁਝ ਪ੍ਰੋਪਰ ਤਰੀਕੇ ਦੇ ਨਾਲ ਫੀਲ ਕਰਉਂਦੇ ਸੀਗੇ ਫਿਰ ਤੁਸੀਂ ਜਿਵੇਂ ਦੱਸ ਰਹੇ ਹੋ ਕਿ ਮੈਂ ਵੀ ਅਈ ਚੀਜ਼ ਐਪਲ ਜਿਵੇਂ ਸਟਾਰਟਿੰਗ ਤੋਂ ਹੁੰਦਾ ਹੈ ਉਹ ਚੀਜ਼ ਤੁਸੀਂ ਜਿਹੜੇ ਹੈਗੇ ਉਹ ਮਾਡਲ ਬਣਾ ਕੇ ਤੁਸੀਂ ਦਿਖਾਉਨੇ ਸੀਗੇ ਸਕੋਨਦੇ ਸੀਗੇ ਤੇ ਇਹ ਕਿਵੇਂ ਸਿਲਸਮਲ ਪਹਿਲੀ ਕਲਾਸ ਦੂਸਰੀ ਕਲਾਸ ਕਈ ਚੀਜ਼ਾਂ ਉੱਦੀਆਂ ਨੇ ਉਸ ਨੂੰ ਸਿੱਖਣਾ ਉਸ ਨੂੰ ਪਤਾ ਲਗਾਉਣਾ ਕਿ ਭਈ ਆ ਚੀਜ਼ ਹੈ ਕੀ ਹੈ ਉਹ ਕਿਵੇਂ ਤੁਸੀਂ ਮਤਲਬ ਮੈਨੇਜ ਹੌਲੀ ਹੌਲੀ ਜਿੱਦਾਂ ਤੁਸੀਂ ਕਹੋ ਵੀ ਹੁਣ ਤਾਂ ਬਾਤ ਤਾਂ ਇੰਪੱਛੇ ਰਹਿ ਗਿਆ ਹੁਣ ਤਾਂ ਇਹ ਆ ਵੀ ਹੁਣ ਸਾਰਾ ਕੁਝ ਕੰਪਿਊਟਰ ਦੇ ਜਿੱਦਾਂ ਯੁੱਗ ਆ ਗਿਆ ਇਹ ਬਰੇਲ ਦੇ ਵਿੱਚ ਜਿਹੜੀ ਇਹਦੀ ਲੈਂਗੁਏਜ ਅਸੀਂ ਸ਼ੁਰੂ ਕੀਤੀ ਸੀ ਬਰੇਲ ਬਹੁਤ ਔਖੀ ਲੈਂਗੁਏਜ ਹੈ ਉਹ ਇਹਨਾਂ ਨੇ ਸਿੱਖੀ ਮੇਰੀ ਵਾਈਫ ਨੇ ਉਹ ਹੌਲੀ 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 ਅਪਡੇਟ ਜਿੱਦਾਂ ਇਹ ਕੰਪਿਊਟਰ ਚ ਸੌਫਟਵੇਅਰ ਜਿੱਦਾਂ ਆ ਜਾਂਦੇ ਆ ਤੇ ਉਹਦੇ ਨਾਲ ਫਿਰ ਹੌਲੀ ਹੌਲੀ ਇਹਦੀ ਪੜ੍ਹਾਈ ਸ਼ੁਰੂ ਹੋ ਗਈ ਫਿਰ ਉਹਦੇ ਤੇ ਬਈ ਆਪਣੇ ਆਪ ਰਸਤੇ ਬੰਦੇ ਜਾਂਦੇ ਆ ਮਤਲਬ ਜੇ ਤੁਸੀਂ ਉਸ ਸੋਚ ਲਿਆ ਬਸ ਕਰਨਾ ਤੇ ਫਿਰ ਉਹ ਆਪਣੇ ਆਪ ਬੰਦਾ ਉਸ ਪਾਸੇ ਦੁਰਿਆ ਜਾਂਦਾ ਅੱਛਾ ਮੈਂ ਫਿਰ ਮੈਮ ਦੇ ਵੱਲ ਜਰੂਰ ਆਉਂਗਾ ਮੈਮ ਤੁਸੀਂ ਕਹ ਰਹੇ ਸੀਗੇ ਇਹਨਾਂ ਨੇ ਪ੍ਰੋਪਰ ਮੈਨੇਜ ਕੀਤਾ ਦੈਨ ਇੱਕ ਕਿਉਂਕਿ ਪੇਪਰ ਵਾਲੇ ਸਮੇਂ ਹੁੰਦੇ ਸੀਗੇ ਪੜਾਈ ਲਿਖਾਈ ਸਾਰਾ ਕੁਝ ਕਰਨਾ ਜਿਵੇਂ ਤੁਸੀਂ ਗ੍ਰੈਜੂਏਸ਼ਨ ਤੱਕ ਪੂਰਾ ਸਾਥ ਦਿੱਤਾ ਹੈਗਾ ਪਹਿਲੀ ਕਲਾਸ ਤੋਂ ਤੁਹਾਨੂੰ ਕਦੋਂ ਲੱਗਾ ਕਿ ਬਈ ਇਹ ਚੀਜ਼ ਨੂੰ ਟਫ ਹੋਣ ਲੱਗ ਪਈ ਹੈਗੀ ਕਿਉਂਕਿ ਪਹਿਲੀ ਕਲਾਸ ਦੂਜੀ ਕਲਾਸ ਤੀਜੀ ਕਲਾਸ 25 ਤੱਕ ਜਿਹੜਾ ਹੈਗਾ ਉਹ ਬੜੇ ਆਸਾਨੀ ਨਾਲ ਜਿਹੜਾ ਹੈ ਉਹ ਬੱਚਾ ਪਾਸ ਵੀ ਕਰ ਜਾਂਦਾ ਟਫ ਕਿ ਕਿਹੜੀ ਜਗ੍ਹਾ ਦੇ ਉੱਤੇ ਤੁਹਾਨੂੰ ਆ ਕੇ ਲੱਗਾ ਕਿ ਇਹ ਟਫ ਜਦੋਂ 7th 8th ਦੇ ਵਿੱਚ ਮੈਥਸ ਆ ਜਾਂਦਾ ਕਿਉਂਕਿ ਮੈਥਸ ਮੈਂ ਆਪ ਬੜੀ ਵੀਕ ਸੀ ਕਿਸ ਕਰਾਂ ਉਹਨੂੰ ਪੜਾਉਣਾ ਵੀ ਔਖਾ ਲੱਗਦਾ ਸੀ ਅੱਛਾ ਤੁਸੀਂ ਵੀ ਵੀਕ ਸੀਗੇ ਮੈਥਸ ਦੇ ਵਿੱਚ ਮੈਂ ਬਹੁਤ ਜ਼ਿਆਦਾ ਵੀਕ ਸੀ ਫਿਰ ਮੈਂ ਉਹਨਾਂ ਨੂੰ ਕਹਿੰਨਾ ਕਿ ਤੁਸੀਂ ਪੜਾ ਲਓ ਫਿਰ ਇਹਨੂੰ ਥੋੜਾ ਔਖਾ ਲੱਗ ਰਿਹਾ ਸੀ ਮੈਥਸ ਦਾ ਫਿਰ ਕਿ ਮੈਥਸ ਅਸੀਂ ਸਕੂਲ ਗੱਲ ਕੀਤੀ ਕਹਿੰਦੇ ਨਹੀਂ ਤੁਸੀਂ ਮੈਥਸ ਦੀ ਜਗ੍ਹਾ ਤੇ 뮤직 ਕਰ ਸਕਦੇ ਹੋ ਫਿਰ 10th 'ਚ ਵੀ ਆਪਸ਼ਨ ਸੀਗੀ ਮੈਥਸ ਦੀ ਜਗ੍ਹਾ ਤੇ 뮤직 ਸਾਇੰਸ ਫਿਰ ਥੋੜੀ ਔਖੀ ਹੁੰਦੀ ਸੀ ਜਿਵੇਂ ਫਿਜ਼ਿਕਸ ਦੇ ਵਿੱਚ ਨੰਮਰਿਕਲਸ ਆ ਗਏ ਜਾਂ ਫਲਾਣਾ ਆ ਗਿਆ ਉਹ ਫਿਰ ਹੁੰਦਾ ਸੀ ਪੇਪਰ ਦੇ ਵਿੱਚ ਅਸੀਂ ਫਿਜ਼ਿਕਸ ਡ੍ਰੌਪ ਹੀ ਕਰ ਦਿੱਤੀ ਹੁੰਦੀ ਸੀ ਬਾਕੀ ਸਬਜੈਕਟ ਇਹਨੂੰ ਕਵਰ ਕਰਾ ਦਿੱਦੇ ਸੀ ਫਿਜ਼ਿਕਸ ਅਸੀਂ ਛੱਡ ਦੇ ਦੀ ਸੀ ਜਦੋਂ 10th 'ਚ ਵੀ 84% ਆਏ ਸੀ ਉਦੋਂ ਬੋਰਡ ਦੇ ਵਿੱਚ ਤੇ ਸੀਗਾ ਹੌਲੀ ਹੌਲੀ ਜਿਵੇਂ ਸੀਗਾ ਸਿਲੇਬਸ ਬਹੁਤ ਔਖਾ ਹੁੰਦਾ ਸੀ ਕਈ ਵਾਰੀ ਕਰਾਣਾ ਫਿਰ ਕਈ ਵਾਰੀ ਆਪ YouTube ਤੋਂ ਦੇਖ ਕੇ ਸਮਝ ਕੇ ਫਿਰ ਇਹਨੂੰ ਕਰਾਉਣਾ ਪੈਂਦਾ ਸੀ ਇਹ ਥੋੜੀ ਜਿਹੀ ਦਿੱਕਤ ਉਦੋਂ ਆਈ ਸੀ ਕਿ ਜਦੋਂ ਸਿਲੇਬਸ ਬਹੁਤ ਜ਼ਿਆਦਾ ਹਾਇਰ ਲੈਵਲ ਤੇ ਹੋ ਜਾਉਂਦਾ ਉਸ ਤੋਂ ਬਾਅਦ ਕਾਫੀ ਕਿ 10th 1 2 ਜਦੋਂ ਆ ਜਾਂਦੀ ਹੈ ਐਂਡ ਦੈਨ ਗ੍ਰੈਜੂਏਸ਼ਨ ਵਾਲਾ ਜਦੋਂ ਸਮਾਂ ਆ ਜਾਂਦਾ ਹੈ ਉਦੋਂ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਜਾਂ ਫਿਰ ਜਿਸ ਤਰੀਕੇ ਦੇ ਨਾਲ ਪਹਿਲਾਂ ਚੱਲਦਾ ਰਿਹਾ ਉਹੀ سلسلے ਦੇ ਨਹੀਂ ਗ੍ਰੈਜੂਏਸ਼ਨ ਦੇ ਵਿੱਚ ਥੋੜਾ ਔਖਾ ਇਹ ਲੱਗ ਰਿਹਾ ਸੀਗਾ ਕਿ ਲੈਂਥ ਬਹੁਤ ਲਿਖਣੀ ਹੁੰਦੀ ਹੈ ਪੇਪਰ ਦੇ ਵਿੱਚ ਘੱਟੋ ਘੱਟ 6 ਪੇਜੇ 7 ਪੇਜੇ ਦਾ ਅਨਸਰ ਹੋਣਾ ਚਾਹੀਦਾ ਉਹਦੇ ਵਿੱਚ ਇਹਨੂੰ ਲਰਨ ਕਰਾਉਣਾ ਬੜਾ ਔਖਾ ਕੰਮ ਸੀਗਾ ਉਹਦੇ ਵਿੱਚ ਸਿਰਫ ਇੰਨਾ ਹੁੰਦਾ ਸੀ ਕਿ ਇਹਨੂੰ ਇੰਟਰੋਡਕਸ਼ਨ ਦੱਸ ਕੇ ਤੇ ਪੁਆਇੰਟਸ ਲਰਨ ਕਰਵਾ ਦਿੱਤੇ ਸੀ ਕਿ ਬਾਕੀ ਤੋਂ ਲੈਬੋਰੇਟ ਹੁਣ ਥੋੜਾ ਇਹ ਦਿੱਕਤ ਆਉਂਦੀ ਸੀ ਪਰ ਇਹਨੇ ਕਰ ਲਿਆ ਇਹਨੂੰ ਸਿਰਫ ਮੈਂ ਪੁਆਇੰਟਸ ਰਟਾ ਦਿੰਦੇ ਸੀ ਕਿ ਹਾਂ ਤੂੰ ਪੁਆਇੰਟਸ ਲਰਨ ਕਰ ਲਿਆ ਬਸ ਵਿਚਲਾ ਤੂੰ ਆਪੇ ਲਿਖ ਲੈ ਅੱਛਾ ਇੱਕ ਸ਼ਬਦ ਮੈਂ ਜਰੂਰ ਕਹਿਣਾ ਚਾਹਾਂਗਾ ਮੈਮ ਨੇ ਤਾਂ ਗ੍ਰੈਜੂਏਸ਼ਨ ਕੀਤੀ ਕੀਤੀ ਨਾਲ ਤੁਹਾਨੂੰ ਵੀ ਮੇਰੇ ਖਿਆਲ ਨਾਲ ਦੂਸਰੀ ਵਾਰੀ ਇਹ ਪਹਿਲੀ ਵਾਰੀ ਗ੍ਰੈਜੂਏਸ਼ਨ ਜ਼ਰੂਰ ਕਰਾਈ ਹੈਗੀ ਅੱਛਾ ਇਹ ਫਿਰ ਮਤਲਬ ਸਭਾਬ ਜਿਹੜਾ ਹੈਗਾ ਗ੍ਰੈਜੂਏਸ਼ਨ ਦਾ ਕਿਵੇਂ ਬਣਿਆ ਮੈਮ ਦਾ ਇਹਦਾ ਤਾਂ ਸਿਗਾ ਹੀ ਇਹਨੇ ਤਾਂ ਕਰਨੀ ਸੀਗੀ ਗ੍ਰੈਜੂਏਸ਼ਨ ਇਹਦਾ ਤਾਂ ਸਿਗਾ ਹੀ ਕਿ ਇਹਨੂੰ ਗ੍ਰੈਜੂਏਸ਼ਨ ਵੀ ਕਰਾਣੀ ਹੈ ਪੋਸਟ ਗ੍ਰੈਜੂਏਸ਼ਨ ਵੀ ਕਰਾਣੀ ਹੈ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਨੇ ਐਮਏ ਵੀ ਜੁਆਇਨ ਕੀਤੀ ਸੀਗੀ ਇੱਕ ਵਾਰੀ ਪਰ ਐਮਏ ਵਿੱਚ ਥੋੜਾ ਜਿਹਾ ਪੋਲਿਟੀਕਲ ਸਾਇੰਸ ਦੇ ਵਿੱਚ ਬਹੁਤ ਜ਼ਿਆਦਾ ਔਖਾ ਲੱਗ ਰਿਹਾ ਸੀ ਤੇ ਕਹਿੰਦੀ ਨਹੀਂ ਮੈਂ ਐਮਏ ਨਹੀਂ ਕਰਨੀ ਮੈਂ ਹੁਣ ਬੀਐਡ ਕਰ ਲੂੰਗੀ ਫਿਰ ਉਹ ਡ੍ਰੌਪ ਕਰਕੇ ਫਿਰ ਬੀਐਡ ਜੁਆਇਨ ਕਰਾਈ ਇਹਨੂੰ ਤੁਸੀਂ ਪ੍ਰੇਪਰ ਹੋ ਗਈ ਸੀਗੀ ਪ੍ਰੋਪਰ ਜਦੋਂ ਗ੍ਰੈਜੂਏਸ਼ਨ ਦਾ ਕਿ ਐਨਾ ਕਿ ਮੈਂ ਗ੍ਰੈਜੂਏਸ਼ਨ ਕਰ ਲਈ ਹੈਗੀ ਹੈ ਤੇ ਫਿਰ ਉਸ ਤੋਂ ਫਰਦਰ ਪੜ੍ਹਾਈ ਦੀ ਪ੍ਰੇਪਰ ਸੀ ਹਾਂਜੀ ਹਾਂਜੀ ਉਹਨੂੰ ਆਪ ਹੀ ਕਹਿਆ ਸੀਗਾ ਜੀ ਗ੍ਰੈਜੂਏਸ਼ਨ ਕਰਨੀ ਹੈ ਗ੍ਰੈਜੂਏਸ਼ਨ ਤੋਂ ਬਾਅਦ ਦੇਖਾਂਗੇ ਕੀ ਕਰਨਾ ਹੈ ਪਰ ਇੱਕ ਵਾਰੀ ਗ੍ਰੈਜੂਏਸ਼ਨ ਤਾਂ ਕਰਨੀ ਹੈ ਨਹੀਂ ਮੈਂਨ ਦੇ ਨਾਲ ਜ਼ਰ ਕਿਵੇਂ ਦਾ ਫੀਲ ਹੁੰਦਾ ਹੈ ਜਦੋਂ ਪਤਾ ਲੱਗਦਾ ਹੈ ਕਿ ਮੇਰੇ ਨਾਲ ਅਜੀਏ ਮਦਰ ਫਾਦਰ ਨੇ ਜੋ ਸੰਸਾਰ ਦੇ ਵਿੱਚ ਕਿਸੇ ਦੇ ਨਾਲ ਨਹੀਂ ਹੋਣ ਕਿਛੇ ਅ ਬਿਲਕੁਲ ਮੇਰੇ ਕਾਫੀ ਲੱਕੀਆ ਮੈਂ ਇਸ ਮਾਮਲੇ ਵਿੱਚ ਕੀ ਲਾਈਕ ਇਦਾਂ ਦੀ ਫੈਮਿਲੀ ਸਪੋਰਟਿਵ ਜਿਹੜੀ ਮੈਨੂੰ ਮਿਲੀ ਹੈ ਜਿਸ ਦੇ ਕਰਕੇ ਸਾਰਾ ਕੁਝ ਪੋਸੀਬਲ ਹੋਇਆ ਤੁਸੀਂ ਕਹਿ ਸਕਦੇ ਹੋ ਕਿ ਕਿ ਫੈਮਿਲੀ ਸਪੋਰਟ ਬਹੁਤ ਵੱਡੀ ਚੀਜ਼ ਹੈ ਕਿਉਂਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਪੋਰਟ ਕਰਨਾ ਜਿੱਦਾਂ ਮਮਾ ਨੂੰ ਹੋਰ ਵੀ ਈ ਦਾ ਕੰਮ ਹੁੰਦੇ ਸੀਗੇ ਤੇ ਉਹਦੇ ਵਿੱਚੋਂ ਔਨ ਟਾਈਮ ਕਰਕੇ ਸਟੱਡੀ ਕਰਵਾਉਣਾ ਹਨਾ ਤੇ ਨੌਲੇਜ ਜਾਂ ਚੀਜ਼ ਬਾਰੇ ਦੇਣੀ ਤੇ ਪਪਾ ਫਿਰ ਸ਼ੌਪ ਦੇ ਨਾਲ ਲਾ ਪ੍ਰੈਕਟੀਕਲ ਇਸ ਚੀਜ਼ਾਂ ਜਿਦਾ ਤੁਸੀਂ ਥੋਨੇ ਉਹਨਾਂ ਤੋਂ ਪੁੱਛ ਲਈ ਸੀਗੇ ਪ੍ਰੈਕਟੀਕਲ ਸਮਝਾਉਂਦੇ ਤੇ ਹਲੇ ਤੱਕ ਵੀ ਉਹ ਸਮਝਾ ਰਹੇ ਨੇ ਪ੍ਰੈਕਟੀਕਲ ਜਿਨ੍ਹਾਂ ਹਲੇ ਆਪਾਂ ਕਿਤੇ ਜਾਈਦਾ ਜਿਨ੍ਹਾਂ ਨਾ ਕੋਈ ਚੀਜ਼ਾਂ ਇਹਦਾ ਦੀਆਂ ਹੁੰਦੀਆਂ ਜਿਹੜੀ ਆਪਾਂ ਜੇ ਕੋਈ ਸਕੇਲੈਟਨਸ ਬਣੇ ਹੁੰਦੇ ਨੇ ਜਾਂ ਫਿਰ ਕੋਈ ਆਰਟੀਫੈਕਟਸ ਹੁੰਦੇ ਨੇ ਜਿੱਦਾਂ ਤੇ ਉਹ ਵੀ ਜਿਹਦਾ ਦਿਖਾਉਂਦੇ ਕਿ ਇਦਾਂ ਦਾ ਇਹ ਚੀਜ਼ ਇਦਾਂ ਬੰਦੀ ਹੈ ਜਾਂ ਇਦਾਂ ਹੁੰਦਾ ਤੇ ਉਹ ਕੰਮ ਹਲੇ ਤੱਕ ਚੱਲ ਰਿਹਾ ਹੈ ਪ੍ਰੈਕਟੀਕਲ ਨੋਲੇਜ ਵਾਲਾ ਤੇ ਤੇ ਥਿਉਰੈਟਿਕਲ ਵੀ ਚੱਲ ਹੀ ਰਿਹਾ ਹੈ ਬੀਏ ਮੈਂ ਕੰਪਲੀਟ ਕੀਤੀ ਹੈ ਹੁਣੇ ਏਸੀ ਹੈ ਤੇ ਉਹ ਤੇ ਚੱਲ ਹੀ ਰਿਹਾ ਗਿਆ ਤੋ ਅਗੇ ਮੰਮਾ ਨੂੰ ਤੰਗ ਕੀਤਾ ਫਿਰ ਤੁਸੀਂ ਕਦੀ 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 ਮਨ ਹੁੰਦਾ ਹੈ ਬੱਚੇ ਦਾ ਵੀ ਕਿ ਬਈ ਭਾਵੇਂ ਛੋਟੇ ਹੋਵੋ ਭਾਵੇਂ ਜਿਹੜੀ ਵੀ ਏਜ ਹੋਵੇ ਕਿ ਮਦਰ ਨੂੰ ਜਾਂ ਫਿਰ ਫਾਦਰ ਨੂੰ ਇੱਕ ਵਾਰੀ ਜ਼ਰੂਰ ਮੈਂ ਕਹਾਂ ਕਿ ਬਈ ਆ ਚੀਜ਼ ਹੈ ਤੇ ਉਹ ਚੀਜ਼ ਮਦਰ ਫਾਦਰ ਨੂੰ ਓਕੀ ਲੱਗੀ ਹੋਵੇ ਤੁਹਾਡੇ ਸਾਹਮਣੇ ਨਹੀਂ ਨਹੀਂ ਓਖਾ ਇਹਨਾਂ ਨੂੰ ਨਹੀਂ ਲੱਗਾ ਕੁਝ ਕਿਉਂਕਿ ਆ ਕਾਫੀ ਵਧੀਆ ਤਰ੍ਹਾਂ ਲਾਈਕ ਇਹ ਮੈਂ ਨੇਚਰ ਨੂੰ ਜਾਣਦੇ ਨੇ ਆਬਵੀਅਸਲੀ ਪੇਰੈਂਟਸ ਨੇ ਤੇ ਉਹਨਾਂ ਨੂੰ ਪਤਾ ਹੀ ਹੈ ਕਿ ਕਿੱਦਾਂ ਟੈਕਲ ਕਰਨਾ ਹੈ ਤੇ ਕਿੱਦਾਂ ਕੀ ਕਰਨਾ ਹੈ ਤੇ ਜੇ ਕੁਝ ਕਹਿ ਵੀ ਦਿਓ ਤੇ ਫਿਰ ਉਹ ਟਰਾਈ ਕਰਦੇ ਸੀ ਕਿ ਆਪਾਂ ਕਰੀ ਦਈਏ ਹਮ ਤੇ ਇਹ ਚੀਜ਼ ਹੈ ਅੱਛਾ ਇਹ ਅੱਛਾ ਇਹ ਜਿਵੇਂ ਤੁਸੀਂ ਸਟਾਰਟਿੰਗ ਤੋਂ ਜਿਹੜੀ ਹੈਗੀ ਮਦਰ ਤੁਹਾਡੇ ਨਾਲ ਨੇ ਪੜ੍ਹਾਈ ਕੀਤਾ ਇਹ ਸਭ ਕੁਝ ਤੁਹਾਡੇ ਨਾਲ ਜਿਹੜਾ ਹੈਗਾ ਇਹ ਕੀਤਾ ਗ੍ਰੈਜੂਏਸ਼ਨ ਜਦੋਂ ਹੋਈ ਹੈ ਜਦੋਂ ਪੇਪਰ ਲਿਖਣ ਦਾ ਸਮਾਂ ਹੁੰਦਾ ਸੀ ਜਾਂ ਫਿਰ ਪੜ੍ਹਨ ਦਾ ਸਮਾਂ ਹੁੰਦਾ ਸੀ ਨਾਲ ਬਿਠਾ ਕੇ ਪੜ੍ਹਦੇ ਸੀ ਕਿ ਮੈਮ ਜੀ ਆਪਾਂ ਇਕੱਠੇ ਹੀ ਪ੍ਰੈਪਰੇਸ਼ਨ ਕੀਤੀ ਹੈ ਕਿਉਂਕਿ ਓਬਵੀਅਸਲੀ ਇਹਨਾਂ ਨੇ ਮੈਨੂੰ ਬੋਲ ਕੇ ਦੱਸਣਾ ਹੁੰਦਾ ਸੀ ਸਾਰਾ ਕੁਝ ਸਾਰਾ ਮਟੀਰੀਅਲ ਤੇ ਇਹਨਾਂ ਦਾ ਵੀ ਸੇਮ ਹੀ ਸੀ ਤੇ ਫਿਰ ਆਪਾਂ ਇੱਕ ਦੂਜੇ ਤੋਂ ਪੁਆਇੰਟਸ ਸੁਣੀ ਦੇ ਰਹੇ ਸੀ ਕਿ ਆ ਵੀ ਦੱਸੋ ਕਿ ਨੂੰ ਕਿੰਨਾ ਕਿੰਨਾ ਯਾਦ ਆਇਆ ਅੱਛਾ ਉਹ ਇਦਾਂ ਕਰਕੇ ਵੀ ਯਾਦ ਕੀਤਾ ਕਿ ਕਿਉਂਕਿ ਇਹਨਾਂ ਲਈ ਵੀ ਮੁਸ਼ਕਲ ਸੀ ਗੱਲ ਲਰਨ ਕਰਨਾ ਲਾਈਕ ਕਿਉਂਕਿ ਓਬਵੀਅਸਲੀ ਸਟੱਡੀ ਛੋਟੀ ਹੋਈ ਸੀ ਕਾਫੀ ਟਾਈਮ ਤੋਂ ਤੇ ਇਹਨਾਂ ਲਈ ਕਾਫੀ ਡਿਫਿਕਲਟ ਸੀਗਾ ਇਹ ਸੇ ਚਾਗ ਲਿਖਣਾ ਤੇ ਦਵਾ ਤੋਂ ਪ੍ਰੈਪਰੇਸ਼ਨ ਦੇ ਮੈਮੋਰੀਜ਼ ਕਰਨਾ ਤੇ ਫਿਰ ਆਪਾਂ ਇਦਾਂ ਲਰਨ ਕਰੀਦਾ ਹੈ ਕਿ ਪਹਿਲਾ ਇੱਕ ਬੰਦਾ ਪੁਆਇੰਟ ਸੁਣਾਏਗਾ ਫਿਰ ਦੂਜਾ ਬੰਦਾ ਸੁਣਾਏਗਾ ਤਾਂ ਕਿ ਯਾਰ 2000 ਪੁਆਇੰਟ ਗਲਤੀਆਂ ਗਲਤੀਆਂ ਕਿਸ ਦੀਆਂ ਨਿਕਲਦੀਆਂ ਸੀ ਸਭ ਤੋਂ ਜ਼ਿਆਦਾ ਜੇਕਰ ਪੁਆਇੰਟ ਗਲਤੀਆਂ ਤਾਂ ਦੋ ਵਾਰ ਦੀਆਂ ਨਿਕਲਦੀਆਂ ਨਹੀਂ ਕਿਉਂਕਿ ਯਾਰ ਦੋਵਾਂ ਨੂੰ ਹੀ ਨਹੀਂ ਹੁੰਦਾ ਸੀ ਅੱਛਾ ਅੱਛਾ ਠੀਕ ਹੈ ਬਸ ਦੇ ਨਾਲ ਜ਼ਰੂਰ ਅੱਛਾ ਤੁਸੀਂ ਸਮਾਂ ਕਾਫੀ ਕੱਟਦੇ ਹੋਵੋਗੇ ਬੱਚੇ ਨੂੰ ਪੜਾਉਣ ਦੇ ਲਈ ਜਾਂ ਫਿਰ ਉਹ ਚੀਜ਼ ਮਹਿਸੂਸ ਕਰਾਉਂਦੇ ਲਈ ਜੋ ਆਮ ਲੋਕ ਜਿਹੜਾ ਹੈ ਮਹਿਸੂਸ ਕਰਦੇ ਨੇ ਤੇ ਉਹ ਸਮਾਂ ਕਿਵੇਂ ਤੁਸੀਂ ਮੈਨੇਜ ਕਰਦੇ ਹੋ ਕਿਉਂਕਿ ਇੱਕ ਬੰਦੇ ਨੂੰ ਕੰਮ ਵੀ ਬਥੇਰੇ ਹੁੰਦੇ ਨੇ ਆ ਵੀ ਚੀਜ਼ ਹੈ ਆ ਵੀ ਚੀਜ਼ ਹੈ ਉਹ ਸਮਾਂ ਕਦੋਂ ਤੁਸੀਂ ਕੱਢਦੇ ਸੀਗੇ ਕਿਵੇਂ ਸਮਾਂ ਉਹ ਮੈਨੇਜ ਕਰਦੇ ਸੀ ਸਮਾਂ ਮੈਨੇਜ ਕਰਨ ਲਈ ਇਦਾਂ ਸੀਗਾ ਵੀ ਜਦ ਤੱਕ ਫੈਮਿਲੀ ਦੀ ਸਪੋਰਟ ਮੈਂ ਗੱਲ ਕਰ ਰਿਹਾ ਸੀਗਾ ਵੀ ਮੇਰਾ ਛੋਟਾ ਬ੍ਰਦਰ ਹੈ ਫਾਦਰ ਨੇ ਉਹ ਸ਼ਾਪ ਦੇ ਨਾਲ ਬੈਠਦੇ ਆ ਆਪਣੀ ਪੇਂਟ ਸ਼ਾਪ ਹੈ ਉੱਥੇ ਮਤਲਬ ਜਦੋਂ ਇਹਨਾਂ ਦੇ ਨਾਲ ਹੋਣਾ ਫਿਰ ਉਦੋਂ ਜੇ ਉਹ ਸਪੋਰਟ ਨਾ ਕਰਦੇ ਤਾਂ ਪੋਸੀਬਿਲਟੀ ਨਹੀਂ ਹੋ ਸਕਦੀ ਸੀਗੀ ਵੀ ਮੈਂ ਇਹਨਾਂ ਦੇ ਨਾਲ ਟਾਈਮ ਆਪ ਸਪੈਂਡ ਕਰ ਸਕਦਾ ਮਤਲਬ ਕਿਤੇ ਵੀ ਆਪਾਂ ਇਹਦੀਆਂ ਗੇਮਸ ਵਗੈਰਾ ਜਿੱਦਾਂ ਛੋਟੀਆਂ ਅਸੀਂ ਬਾਹਰੋਂ ਦੀ ਮੰਗਵਾਉਂਦੇ ਹੁੰਦੇ ਸੀ ਕਿਸੇ ਵੱਲੇ ਇਹਦੇ ਪਲੇਇੰਗ ਕਾਰਡਸ ਹੁੰਦੇ ਸੀ ਇਹਦੀਆਂ ਦੂਜੀਆਂ ਜਿਹੜੀਆਂ ਗੇਮਸ ਹੁੰਦੀਆਂ ਲੁੱਡੋ ਸੀਗੀ ਇਹੋ ਜਿਹੀਆਂ ਗੇਮਸ ਸੀਗੀਆਂ ਜਿਹੜੀਆਂ ਇਹਨਾਂ ਨਾਲ ਖੇਡਨੀ ਆ ਜਾਂ ਅਸੀਂ ਕਰਨੀਆਂ ਮਤਲਬ ਉਹ ਆਈਂ ਦਾ নো ਡਾਊਟ ਕੜਨਾ ਹੀ ਪੈਂਦਾ ਬੱਚਿਆਂ ਲਈ ਪਰ ਇਹ ਆ ਵੀ ਫੈਮਿਲੀ ਦੀ ਸਪੋਰਟ ਨਾਲ ਹੋ ਜਵੇ ਤਾਂ ਫਿਰ ਉਹ ਤਾਂ ਹੀ ਪੋਸੀਬਲ ਹੁੰਦਾ ਆਦਰਵਾਇਜ਼ ਉਹਦਾ ਨਹੀਂ ਠੀਕ ਹੈ ਬਸ ਮੇਰੇ ਦੋ ਕੋ ਆਖਰੀ ਸਵਾਲ ਹੈਗੇ ਨੇ ਮੈਮ ਤੁਸੀਂ ਮੈਮ ਤੁਸੀਂ ਕਿੰਨਾ ਕੁ ਲੱਕੀ ਫੀਲ ਕਰਦੇ ਹੋ ਆਪਣੇ ਆਪ ਨੂੰ ਜਦੋਂ ਅਜੀਹੇ ਮਦਰ ਫਾਦਰ ਹੁਣ ਪੂਰਾ ਪਰਿਵਾਰ ਹੋਵੇ ਤੁਹਾਡੇ ਬਿਲਕੁਲ ਫੈਮਿਲੀ ਕਰਕੇ ਹੀ ਬੰਦਾ ਇਦਾਂ ਦੀ ਹਾਈਟਸ ਅਚੀਵ ਕਰ ਸਕਦਾ ਹੈ ਤੇ ਥੈਂਕਸ ਕਰਨਾ ਚਾਹੀਏ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਸਪੋਰਟ ਕੀਤਾ ਪੂਰੀ ਫੈਮਿਲੀ ਤੇ ਫਰੈਂਡਸ ਤੇ ਨਾਲੇ ਟੀਚਰਸ ਆ ਵੀ ਕਿ ਜਿਨ੍ਹਾਂ ਨੇ ਇਹਨਾਂ ਮੋਟੀਵੇਟ ਕੀਤਾ ਆਪਣਾ ਗੋਲ ਅਚੀਵ ਕਰਨ ਦੇ ਲਈ ਠੀਕ ਹੈ मैम ਕਿੰਨਾ ਕੁ ਲੱਕੀ ਫੀਲ ਕਰਦੇ ਹੋ ਤੁਸੀਂ ਆਪਣੀ ਬੇਟੀ ਨੂੰ ਇਸ ਮਕਾਮ ਤੱਕ ਪਹੁੰਚਾਉਣ ਦੇ ਲਈ ਨਹੀਂ ਲੱਕੀ ਲੱਕੀ ਤਾਂ ਬਹੁਤ ਹੈ ਗਿਆ ਸਾਡੇ ਵੀ ਲੱਕੀ ਹੈ ਤੁਹਾਡੀ ਸਾਰੀ ਫੈਮਿਲੀ ਲੱਕੀ ਕਿ ਜਿੰਨੂੰ ਇਹ ਮਿਲੀ ਹੈ ਮੈਂ ਤਾਂ ਫੈਮਿਲੀ ਦੀ ਸਪੋਰਟ ਹੁੰਦੀ ਹੈ ਜੋ ਸ਼ੁਰੂ ਤੋਂ ਚੱਲਦੀ ਆ ਰਹੀ ਕਿ ਜਦੋਂ ਇਹ ਛੋਟੀ ਸੀ ਮੈਂ ਸਕੂਲ ਜਾਣਾ ਪਿੱਛੋਂ ਘਰ ਸਾਰਾ ਮੈਨੇਜ ਕਰ ਲੈਣਾ ਆਪਣੇ ਮੰਮਾ ਨੇ ਜਾਂ ਛੋਟੀ ਛੋਟੇ ਬ੍ਰਦਰ ਦੀ ਵਾਈਫ ਹੈ ਸਾਰੇ ਮੈਨੂੰ ਕੋਈ ਦਿੱਕਤ ਨਹੀਂ ਆਈ ਕਦੀ ਇਦਾਂ ਕਿ ਜੇ ਮੈਨੂੰ ਲੈ ਕੇ ਜਾ ਰਹੀਆਂ ਤੇ ਪਿੱਛੋਂ ਘਰ ਦੀ ਕੋਈ ਪ੍ਰੋਬਲਮ ਆ ਰਹੀ ਹੈ ਫੈਮਿਲੀ ਦੇ ਸਪੋਰਟ ਨਾਲ ਸਾਰਾ ਕੁਝ ਚੱਲੀ ਜਾ ਰਿਹਾ ਹੈ ਅੱਛਾ ਬਸ ਆਪਕੇ ਸਵਾਲ ਵਿੱਚ ਚੁਣਗਾ ਅੱਛਾ ਉਹਨਾਂ ਲੋਕਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਜੋ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਸੋਚ ਕੇ ਜੜਾਏ ਉਹ ਕਈ ਵਾਰੀ ਗਿਵ ਅਪ ਕਰ ਜਾਂਦੇ ਨੇ ਇੰਨੀ ਵੱਡੀਆਂ ਸਮੱਸਿਆਵਾਂ ਦੇ ਬਾਵਜੂਦ ਵੀ ਤੁਸੀਂ ਇਸ ਮੁਕਾਮ ਦੇ ਉੱਤੇ ਪਹੁੰਚੇ ਹੋ ਲੋਕਾਂ ਨੂੰ ਛੋਟੀ ਜੀ ਸਮੱਸਿਆ ਹੁੰਦੀ ਹੈ ਤਾਂ ਉਹ ਕਹਿੰਦੇ ਨੇ ਬਈ ਅਸੀਂ ਨਹੀਂ ਕਰ ਸਕਦੇ ਅਸੀਂ ਗਿਵ ਅਪ ਕਰ ਰਹੇ ਹਾਂ ਆ ਪਹਿਤ ਲੋਕਾਂ ਨੂੰ ਆਪਣੇ ਉੱਤੇ ਟਰਸਟ ਰੱਖਣਾ ਚਾਹੀਦਾ ਹੈ ਤੇ ਨਾਲੇ ਨਾਲੇ ਪਰਮਾਤਮਾ ਤੇ ਵੀ ٹرسٹ ਹੋਣਾ ਚਾਹੀਦਾ ਕਿ ਉਹਨਾਂ ਨੇ ਕੁਝ ਨਾ ਕੁਝ ਸੋਚਿਆ ਹੀ ਹੋਗਾ ਲੋਕਾਂ ਲਈ ਤੇ ਜੇ ਲੋਕੀ ਟਰਾਈ ਕਰਨ ਤੇ ਉਹ ਬਿਲਕੁਲ ਉਹ ਚੀਜ਼ਾਂ ਨੂੰ ਅਚੀਵ ਕਰ ਸਕਦੇ ਨੇ ਜਿਹੜਾ ਜੋ ਕੁਝ ਉਹਨਾਂ ਨੇ ਗੋਲ ਇੱਕ ਸੋਚਿਆ ਹੁੰਦਾ ਹੈ ਤੇ ਬਿਲਕੁਲ ਲੋਕਾਂ ਨੂੰ ਟਰਾਈ ਕਰਦੇ ਰਹਿਣਾ ਚਾਹੀਦਾ ਹੈ ਤੇ ਨਾਲ ਦੇ ਨਾਲ ਹੀ ਫੈਮਿਲੀ ਸਪੋਰਟ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਤੇ ਫੈਮਿਲੀ ਨੂੰ ਬਿਲਕੁਲ ਆਪਣੀ ਆਪਣੇ ਨਾਲ ਰਹਿਣਾ ਚਾਹੀਦਾ ਤੇ ਪੂਰੀ ਸਪੋਰਟ ਉਹਨਾਂ ਦੀ ਕਰਨੀ ਵੀ ਚਾਹੀਦੀ ਤੇ ਲੈਣੀ ਵੀ ਚਾਹੀਦੀ ਹੈ ਠੀਕ ਹੈ ਸ਼ੁਕਰੀਆ ਜੀ ਬਹੁਤ ਬਹੁਤ ਤੁਸੀਂ ਸਾਰੇ ਨਾ ਸਮਾਂ ਦਿੱਤਾ ਸਮਾਂ ਤੁਹਾਡਾ ਕੀਮਤੀ ਹੈ ਤਾਂ ਬਿਲਕੁਲ ਪਰਿਵਾਰ ਦੇ ਨਾਲ ਮਲਾਉਣ ਦੀ ਕੋਸ਼ਿਸ਼ ਕੀਤੀ ਹੈ ਮੈਮ ਦੇ ਸੁਪਨੇ ਕਾਫੀ ਵੱਡੇ ਨੇ ਤੇ ਹੌਸਲੇ ਉਸ ਤੋਂ ਵੀ ਵੱਡੇ ਨੇ ਉਮੀਦ ਕਰਦੇ ਹਾਂ ਤਸਵੀਰਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ ਵੱਧ ਤੋਂ ਵੱਧ ਇਹਨਾਂ ਤਸਵੀਰਾਂ ਨੂੰ ਸ਼ੇਅਰ ਕਰੋ ਕੈਮਰਾਮੈਨ ਪੰਕੇ ਦੇ ਨਾਲ ਰਾਜ ਗੁਪਤਾ ਜਿਲੰਦਾਂ